ਪੀਏਯੂ ਵਿਖੇ ਅਤਿ ਆਧੁਨਿਕ ਸਹੂਲਤਾਂ ਵਾਲੇ ਜਿਮਨੇਜ਼ੀਅਮ ਦਾ ਉਦਘਾਟਨ ਹੋਇਆ। ਨੌਜਵਾਨ ਅਤੇ ਖਿਡਾਰੀ ਜਿਮ ਵਿੱਚ ਵਰਜਿਸ਼ ਲਈ ਗੈਰ ਸਿਫਾਰਸ਼ੀ ਉਤਪਾਦਾਂ ਤੋਂ ਗੁਰੇਜ਼ ਕਰਨ, ਸਿਹਤ ਮੰਤਰੀ ਪੰਜਾਬ। ਸਿਹਤ ਸੰਬੰਧੀ ਗਤੀਵਿਧੀਆਂ ਨੂੰ ਪ੍ਰਮੁੱਖਤਾ ਦੇਣ ਦੇ ਮੰਤਵ ਨਾਲ ਪੀਏਯੂ ਵਿਖੇ ਅੱਜ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇੱਕ ਸਾਂਝੇ ਸਿਹਤ ਸਲਾਹ ਪੋਸਟਰ ਨੂੰ ਜਾਰੀ ਕੀਤਾ। ਇਹ ਪੋਸਟਰ ਪੀਏਯੂ ਦੇ ਨਾਲ ਗੁਰੂ ਅੰਗਦ ਦੇਵ ਵੈਟਨਰੀ ਯੂਨੀਵਰਸਿਟੀ ਅਤੇ ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਮਾਹਿਰਾਂ ਦੀ ਟੀਮ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਪੋਸਟਰ ਦਾ ਮੰਤਵ ਜਿਮ ਵਿੱਚ ਵਰਜਿਸ਼ ਕਰਨ ਵਾਲੇ ਸਧਾਰਨ ਲੋਕਾਂ ਅਤੇ ਖਿਡਾਰੀਆਂ ਨੂੰ ਕਸਰਤ ਦੌਰਾਨ ਅਚਾਨਕ ਹੋਣ ਵਾਲੀ ਦਿਲ ਦੀ ਕਿਸੇ ਸਮੱਸਿਆ ਤੋਂ ਸੁਚੇਤ ਕਰਕੇ ਸਿਹਤ ਸੰਬੰਧੀ ਜਾਗਰੂਕਤਾ ਦਾ ਪਸਾਰ ਕਰਨਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਹਦਾਇਤਾਂ ਦੀ ਇਸ ਸੂਚੀ ਨੂੰ ਜਾਰੀ ਕਰਦਿਆਂ ਕਿਹਾ ਕਿ ਇਸ ਲਈ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਅਤੇ ਦਇਆਨੰਦ ਮੈਡੀਕਲ ਕਾਲਜ ਦੇ ਡਾਕਟਰ ਬਿਸ਼ਵ ਮੋਹਨ ਨਾਲ ਵਿਸਥਾਰ ਵਿੱਚ ਚਰਚਾ ਕੀਤੀ ਗਈ ਹੈ। ਉਹਨਾਂ ਨੇ ਅਚਾਨਕ ਦਿਲ ਦੇ ਦੌਰਿਆਂ ਦੀਆਂ ਘਟਨਾਵਾਂ ਦੇ ਮੱਦੇਨਜ਼ਰ ਜਿਮ ਵਿਖੇ ਵਰਜਿਸ਼ ਲਈ ਅਜਿਹੀਆਂ ਹਦਾਇਤਾਂ ਨੂੰ ਬੇਹੱਦ ਲਾਜ਼ਮੀ ਕਰਾਰ ਦਿੱਤਾ। ਜ਼ਿਕਰਯੋਗ ਹੈ ਕਿ ਪੀਏਯੂ ਵਿੱਚ ਨਵਾਂ ਸਥਾਪਿਤ ਹੋਇਆ ਜਿਮਨੇਜ਼ੀਅਮ ਪੰਜਾਬ ਸਰਕਾਰ ਦੀ ਆਰਥਿਕ ਸਹਾਇਤਾ ਨਾਲ ਨੇਪਰੇ ਚੜ੍ਹਿਆ ਹੈ। ਅੱਜ ਦੇ ਸਮਾਰੋਹ ਦਾ ਇੱਕ ਆਕਰਸ਼ਣ ਇਸ ਜਿਮ ਦਾ ਉਦਘਾਟਨ ਕਰਨਾ ਵੀ ਸੀ। ਇਸ ਜਿਮ ਵਿੱਚ ਕਸਰਤ ਅਤੇ ਫਿਟਨੈਸ ਲਈ ਆਧੁਨਿਕ ਸਹੂਲਤਾਂ ਉਪਲਬਧ ਹਨ। ਡਾਕਟਰ ਬਲਬੀਰ ਸਿੰਘ ਨੇ ਪੀਏਯੂ ਵੱਲੋਂ ਸਿਹਤ ਨੂੰ ਦਿੱਤੀ ਜਾਂਦੀ ਤਵੱਜੋ ਦੀ ਸ਼ਲਾਘਾ ਕੀਤੀ ਅਤੇ ਇਸ ਲਈ ਜ਼ਰੂਰੀ ਬੁਨਿਆਦੀ ਢਾਂਚੇ ਵਾਸਤੇ ਕੀਤੇ ਯਤਨਾਂ ਉੱਪਰ ਤਸੱਲੀ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਕਿਸੇ ਸੰਸਥਾ ਦੀ ਸਰੀਰਕ ਮਜ਼ਬੂਤੀ ਲਈ ਅਜਿਹੇ ਕੇਂਦਰਾਂ ਦਾ ਹੋਣਾ ਅਤੇ ਬਾਖੂਬੀ ਕਾਰਜ ਕਰਨਾ ਬੇਹੱਦ ਜ਼ਰੂਰੀ ਹੈ। ਇਸ ਮੌਕੇ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਨੇ ਦੱਸਿਆ ਕਿ ਸਿਹਤ ਸੰਬੰਧੀ ਹਦਾਇਤਾਂ ਵਾਲਾ ਇਹ ਪੋਸਟਰ ਵੱਖ ਵੱਖ ਵਿਸ਼ਿਆਂ ਦੇ ਮਾਹਿਰਾਂ ਨਾਲ ਵਿਸਥਾਰ ਵਿੱਚ ਮੀਟਿੰਗਾਂ ਅਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਤਿਆਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਯੂਨੀਵਰਸਿਟੀ ਦਾ ਬਿੰਬ ਭਾਵੇਂ ਖੇਤੀ ਨੂੰ ਵਿਗਿਆਨਕ ਦਿਸ਼ਾ ਵੱਲ ਲਿਜਾਣ ਵਾਲੀ ਸੰਸਥਾ ਦੇ ਤੌਰ ਤੇ ਪ੍ਰਵਾਨ ਹੋਇਆ ਹੈ, ਪਰ ਪੀਏਯੂ ਸਮਾਨੰਤਰ ਤੌਰ ਤੇ ਪੂਰੇ ਸਮਾਜ ਅਤੇ ਵਿਦਿਆਰਥੀਆਂ ਦੀ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਲਈ ਸਮਰਪਿਤ ਸੰਸਥਾ ਹੈ। ਗੁਰੂ ਅੰਗਦ ਦੇਵ ਵੈਟਨਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਤਿਨਪਾਲ ਸਿੰਘ ਨੇ ਇਸ ਪਹਿਲਕਦਮੀ ਉੱਪਰ ਖੁਸ਼ੀ ਅਤੇ ਤਸੱਲੀ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਸਿਹਤ ਅਤੇ ਖੁਰਾਕ ਦੇ ਵੱਖ ਵੱਖ ਪੱਖਾਂ ਉੱਪਰ ਮੁਹਾਰਤ ਰੱਖਣ ਵਾਲੇ ਮਾਹਿਰਾਂ ਵੱਲੋਂ ਅਜਿਹੀਆਂ ਹਦਾਇਤਾਂ ਤਿਆਰ ਕਰਨੀਆਂ ਇੱਕ ਵਿਲੱਖਣ ਅਤੇ ਲਾਹੇਵੰਦ ਤਜਰਬਾ ਹਨ। ਪੀਏਯੂ ਦੇ ਰਜਿਸਟਰਾਰ ਡਾਕਟਰ ਰਿਸ਼ੀਪਾਲ ਸਿੰਘ ਆਈਏਐਸ ਨੇ ਮਾਣਯੋਗ ਮਹਿਮਾਨਾਂ ਦਾ ਸਵਾਗਤ ਕਰਦਿਆਂ ਇਸ ਜਿਮ ਦੇ ਸੁਚਾਰੂ ਪ੍ਰਬੰਧਨ ਲਈ ਅਜਿਹੀ ਹਦਾਇਤ ਪੱਤਰ ਨੂੰ ਬੇਹੱਦ ਜ਼ਰੂਰੀ ਕਿਹਾ। ਉਹਨਾਂ ਆਸ ਪ੍ਰਗਟਾਈ ਕਿ ਕਸਰਤ, ਚੰਗੀ ਖੁਰਾਕ ਅਤੇ ਮਾਹਿਰਾਂ ਦੀ ਸਲਾਹ ਨਾਲ ਜਿਮ ਜਾਣ ਵਾਲੇ ਲੋਕਾਂ ਦੀ ਸਰੀਰਕ, ਮਾਨਸਿਕ ਅਤੇ ਸਮਾਜਿਕ ਸਿਹਤ ਵਿੱਚ ਗੁਣਾਤਮਕ ਸੁਧਾਰ ਵੇਖਣ ਨੂੰ ਮਿਲਣਗੇ।
ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਪ੍ਰਮੁੱਖ ਦਿਲ ਦੇ ਮਾਹਿਰ ਡਾਕਟਰ ਗੁਰਪ੍ਰੀਤ ਸਿੰਘ ਵਾਂਡਰ ਨੇ ਸਮਾਜ ਦੀ ਸੁਚੱਜੀ ਸਿਹਤ ਦੀ ਉਸਾਰੀ ਲਈ ਅੰਤਰ ਅਨੁਸ਼ਾਸਨੀ ਪਹੁੰਚ ਅਪਣਾਉਣ ਉੱਪਰ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਵਿਦਿਅਕ ਸੰਸਥਾਵਾਂ ਅਤੇ ਹਸਪਤਾਲ ਮਿਲ ਕੇ ਸਮਾਜ ਨੂੰ ਤੰਦਰੁਸਤੀ ਵੱਲ ਤੋਰ ਸਕਦੇ ਹਨ। ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਹੈਲਥ ਮਿਨਿਸਟਰ ਸਾਹਿਬ ਆਪਣੇ ਇਸ ਕੰਮ ਨੂੰ ਅੱਗੇ ਲੈ ਕੇ ਆਏ ਨੇ ਵੀ ਆਪਾਂ ਇਹ ਰਲ ਕੇ ਕੰਮ ਕਰਨਾ, ਜਿਹਦੇ ਵਿੱਚ ਸਾਡੀਆਂ ਤਿੰਨੇ ਮੁੱਖ ਸੰਸਥਾਵਾਂ Dayanand Medical College and Hospital, Hero Heart Centre and Punjab Agriculture University ਦੇ ਸਾਇੰਟਿਸਟ ਡਾਕਟਰ ਕਿਰਨ ਬੈਂਸ ਦੀ ਅਗਵਾਈ ਦੇ ਵਿੱਚ ਇਹ ਇਹਨਾਂ ਨੇ ਮੀਟਿੰਗਾਂ ਕੀਤੀਆਂ, ਸ਼ੁਰੂਆਤ ਕੀਤੀ ਐਂਡ ਜਿੰਨੇ ਵੀ ਨਿਊਟ੍ਰੀਸ਼ਨ ਦੇ ਚੀਜ਼ਾਂ ਆਪਾਂ ਨੂੰ ਰਿਕੁਆਇਰਮੈਂਟ ਸੀ, ਉਹਦੇ ਬਾਰੇ ਡਿਸਕਸ਼ਨ ਹੋਈ। ਜਿੰਨੀਆਂ ਵੀ ਲਾਈਵ ਸਟਾਕ ਦੇ ਵਿੱਚ ਐਨੀਮਲ food ਦੇ ਦੁੱਧ, ਮੀਟ, ਆਂਡਾ, ਮੱਛੀ, ਉਹਦੇ ਬਾਰੇ ਕੀਤਾ। ਫਿਰ ਜਿੰਨੀ ਵੀ ਰਿਕੁਆਇਰਮੈਂਟਸ ਨੇ ਹਿਊਮਨ ਬੀਇੰਗਸ ਨੂੰ, ਲੇਡੀਜ਼ ਨੂੰ, ਜਿਮ ਗੋਇੰਗ ਪਲੇਅਰਸ ਨੂੰ, ਐਥਲੀਟਸ ਨੂੰ, ਉਹਦੇ ਬਾਰੇ ਸਾਰੀ ਡਾਟਾ ਇਕੱਠਾ ਕੀਤਾ। ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਸਾਡੀ ਯੂਨੀਵਰਸਿਟੀ ਦੇ ਵਿੱਚੋਂ ਸਾਡੇ ਐਲਪੀਡੀ ਦੇ ਹੈੱਡ ਡਾਕਟਰ ਨਿਤਿਨ ਤੇ ਡੇਅਰੀ ਕਾਲਜ ਦੇ ਡਾਕਟਰ ਇੰਦਰਦੀਪ ਨੇ ਕਾਫੀ ਦੇ ਵਿੱਚ ਇਨਪੁਟ ਪਾਈ। ਸਾਰੀ ਸਾਡੀ ਯੂਨੀਵਰਸਿਟੀ ਦੇ ਵਿੱਚ ਹਰ ਡਿਪਾਰਟਮੈਂਟ ਦੇ ਬੰਦਿਆਂ ਤੋਂ ਇਹਨਾਂ ਨੇ ਸਲਾਹ ਕੀਤੀ, ਫਿਸ਼ਰੀ ਕਾਲਜ ਤੋਂ ਸਲਾਹ ਕੀਤੀ ਤੇ ਇਹ ਇੱਕ ਚਾਰਟ ਤਿਆਰ ਹੋਇਆ। ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਕੀ ਹੋਈ ਵੀ ਜਿੰਨੀਆਂ ਵੀ ਆਪਾਂ ਨੂੰ ਡੇਲੀ ਰਿਕੁਆਇਰਮੈਂਟ ਨੇ, ਜਿਹੜੀਆਂ ਕਿ ਆਪਾਂ ਜਿਮਸ ਜਾਂ ਹੋਰ ਤੋਂ ਤੇ ਸਪਲੀਮੈਂਟ ਤੋਂ ਲੈ ਰਹੇ ਹਾਂ, ਉਹਦੇ ਬਾਰੇ ਦੇਖਿਆ ਗਿਆ ਵੀ ਇਹ ਚੀਜ਼ਾਂ ਆਪਣੀਆਂ ਨੈਚੁਰਲ food ਦੇ ਵਿੱਚ ਆਪਾਂ ਪ੍ਰਾਪਤ ਕਰ ਸਕਦੇ ਹਾਂ। ਰੂਟੀਨ ਦੇ ਵਿੱਚ ਦੁੱਧ ਦੇ ਵਿੱਚ ਆਪਾਂ ਆਪਾਂ ਦੋ ਗਲਾਸ ਦੁੱਧ ਪੀਂਦੇ ਹਾਂ ਜਾਂ ਆਪਾਂ ਡੇਢ ਸੌ ਗ੍ਰਾਮ ਕੋਈ ਪ੍ਰੋਡਕਟ ਖਾ ਲੈਂਦੇ ਹਾਂ, ਡੇਢ ਸੌ ਗ੍ਰਾਮ ਆਪਾਂ ਮੀਟ ਖਾਂਦੇ ਹਾਂ ਜਾਂ ਆਂਡਾ ਖਾਂਦੇ ਹਾਂ, ਤਾਂ ਆਪਾਂ ਨੂੰ ਉਨੀ ਹੀ ਪ੍ਰੋਟੀਨ ਮਿਲਦੀ ਹੈ ਜਿਹੜੀ ਕਿ
Politically directed, but I just wanted to say at that time that he's sitting here as a doctor. He's not sitting here as a politician today, because what he has done today is not what a doctor does, but what a scientist does. Uh, Bishop was telling me that for him and for other colleagues from D M C, it was a learning exercise, interacting and looking at the passion and the no- level of knowledge of the uh, consultants, the uh, Department of Nutrition and other departments from the Punjab Agriculture University and from the GADVASU. So in that sense, whenever we meet each other, whenever we will come out of our shells, we will meet people from other specialities, people from other branches, it is always a learning exercise. Because you might be excellent in the field that you are, but you unless
ਕੀ ਆ, ਹਲੇ ਇੰਡੀਆ 'ਚ ਨਹੀਂ ਇਹ ਐਡਵਾਈਜ਼ਰੀ ਆਈ। ਪ੍ਰੋਬਲਮ ਬਹੁਤ ਹੈ ਇਹ।
ਅੱਛਾ ਮੈਡਮ, ਇੱਧਰ ਨਾਲ ਬਿਠਾ ਲਓ।
पीछे पीछे से कोई नहीं आएगा।
ਚੇਅਰ ਮੰਗਾਉਣੀ ਪੈਣੀ ਫਿਰ ਆਪਾਂ ਨੂੰ।
ਸਰ, ਉਹ ਪਿੱਛੋਂ ਬੰਦ ਕਰ ਦਿਓ।
ਇੱਕ ਚੇਅਰ ਲਵਾ ਦਿਓ ਇੱਧਰ।
ਮੈਮ, ਇੱਧਰ ਆਓ ਜੀ। ਮੈਮ,
ਹਾਂਜੀ।
ਸ਼ੁਰੂ ਕਰ ਦੇ ਜੀ।
Good afternoon. ਅੱਛਾ, ਆਪਾਂ ਪੰਜਾਬੀ 'ਚ ਹੀ ਗੱਲ ਕਰਾਂਗੇ। ਡਾਕਟਰ ਇੰਗਲਿਸ਼ ਬੋਲਦੇ ਹਾਂ ਥੋੜੀ ਜਿਹੀ, ਉਹ ਦੇਖ ਕੇ। ਅੱਛਾ, ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਆਪਾਂ ਤੁਸੀਂ ਮੀਡੀਆ ਦੇ ਵਿੱਚ ਤੁਸੀਂ ਸਾਨੂੰ ਅਕਸਰ ਸਵਾਲ ਪੁੱਛਦੇ ਹੋ, ਹਾਰਟ ਵਾਲੇ ਡਾਕਟਰ ਨੂੰ, ਬਾਕੀ ਜਗ੍ਹਾ ਤੇ ਔਰ ਐਚਐਮ ਸਾਹਿਬ ਨੂੰ, ਕਿ ਜੀ ਇਹ ਜਿਹੜੀ ਜਿਮ ਦੇ ਵਿੱਚ ਜਾਂ ਸਪੋਰਟਸ ਖੇਡਦੇ ਜਿਹੜੀ ਯੰਗ ਡੈਥਸ ਹੈ, ਇਹ ਕਿਉਂ, ਇਹ ਜਿਹੜੀ ਯੰਗ ਡੈਥਸ ਹੋ ਰਹੀਆਂ ਨੇ, ਉਹ ਸਡਨਲੀ ਜਿਹੜੀਆਂ ਡੈਥਸ ਹੋ ਰਹੀਆਂ, ਉਹ ਕਿਉਂ ਹੁੰਦੀਆਂ ਨੇ ਤੇ ਉਹਦਾ ਕੀ ਕਾਰਨ ਹੈ? ਕੀ ਇਹਨੂੰ ਬਚਾ ਸਕਦੇ ਹਾਂ ਜਾਂ ਇਹਦੇ ਬਾਰੇ ਕੋਈ ਗਾਈਡਲਾਈਨਸ ਆਪਾਂ ਅ, ਕਰ ਸਕਦੇ ਹਾਂ ਕਿ ਜਿਹਦੇ ਕਰਕੇ ਜਿਹੜੀਆਂ ਯੰਗ ਡੈਥਸ ਹੈਗੀਆਂ ਨੇ, ਉਹਨਾਂ ਨੂੰ ਆਪਾਂ ਕਿੱਦਾਂ ਘਟਾ ਸਕਦੇ ਹਾਂ? ਉਹਦੇ ਕਾਰਨ ਕੀ ਹੈ?
ਸਡਨ ਕਾਰਡੀਅਕ ਡੈਥ, ਅਚਾਨਕ ਜਿਹੜਾ ਕੋਈ ਯੰਗ ਬੰਦਾ, ਕੋਈ ਚਾਹੇ ਸਪੋਰਟਸ ਪਰਸਨ ਹੈ, ਕੋਈ ਕ੍ਰਿਕਟ ਖੇਡਦਾ ਹੋਇਆ, ਕੋਈ ਜਿਮ ਵਿੱਚ ਤੇ ਜਾਂ ਕੋਈ ਜਿਹੜਾ ਕੋਈ ਫਿਲਮ ਐਕਟਰ ਜਾਂ ਐਕਟਰਸ ਜਿਹੜੇ ਆਪਣੇ ਪਰਫਾਰਮੈਂਸ ਦਿੰਦੇ ਹੋਏ ਸਟੇਜ ਦੇ ਉੱਤੇ ਹੀ ਮਤਲਬ ਅਚਾਨਕ ਡੈਥ ਹੋ ਜਾਣਾ, ਇਹ ਇੱਕ ਅ, ਜਿਹੜਾ ਮੈਂ ਕਹੂੰਗਾ ਕਿ ਅ, ਮਤਲਬ ਬਹੁਤ ਪੁਰਾਣਾ ਨਹੀਂ, ਇੱਕ ਰੀਸੈਂਟ ਵਰਤਾਰਾ ਸੀਗਾ। ਅ, ਕੁਦਰਤੀ ਤੌਰ ਤੇ ਅ, ਮੇਰੇ ਨਾਲ ਜਿਹੜੇ ਅ, ਦੋ ਕਾਰਡੀਓਲੋਜਿਸਟ ਬੈਠੇ ਆ ਜੀ, ਡਾਕਟਰ ਬਿਸ਼ਪ ਮੋਹਨ ਸਾਡੇ ਪ੍ਰਿੰਸੀਪਲ ਇਨਵੈਸਟੀਗੇਟਰ ਆ ਔਰ ਡਾਕਟਰ ਵਾਂਡਰ ਜਿਹੜੇ ਡਾਇਰੈਕਟਰ ਪ੍ਰਿੰਸੀਪਲ ਵੀ ਆ। ਇਹ ਇਹ ਦਿਲ ਦੇ ਮਾਹਰ ਹੈ, ਬਟ ਕੁਝ ਸਵਾਲ ਇਹਨਾਂ ਦੇ ਮਨ 'ਚ ਵੀ ਸੀਗੇ, ਕੁਝ ਸਵਾਲ ਮੇਰੇ ਮਨ 'ਚ ਸੀਗੇ। ਸਾਡੇ ਨਾਲ ਵਾਈਸ ਚਾਂਸਲਰ ਸਾਹਿਬ ਬੈਠੇ ਆ ਜੀ, ਅ, ਗੋਸਲ ਸਾਹਿਬ ਔਰ ਜੇਪੀ ਸਿੰਘ ਜੀ, ਗਿੱਲ ਸਾਹਿਬ। ਹਾਂਜੀ ਹਾਂਜੀ ਨਹੀਂ, ਤੁਸੀਂ ਗੋਸਲ ਸਾਹਿਬ, ਤੁਸੀਂ, ਮੈਂ ਤੁਹਾਡਾ ਅੱਗੇ ਪਹਿਲਾਂ ਗੋਸਲ ਸਾਹਿਬ, ਤਾਂ ਪਹਿਲਾਂ ਗੋਸਲ ਸਾਹਿਬ, ਫਿਰ ਗਿੱਲ ਸਾਹਿਬ ਜੀ, ਜੇਪੀਐਸ।
ਗਿੱਲ ਸਾਹਿਬ।
ਖੁਸ਼ੀ ਦੀ ਗੱਲ ਇਹ ਆ ਕਿ ਇਹਦੇ ਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਦੇ ਚੇਅਰਪਰਸਨ, ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਦਿੱਲੀ ਦੇ ਵਿੱਚ ਲੋਕ ਬਹੁਤ ਗੱਲਾਂ ਕਰਦੇ ਸੀ ਇਹਦੀਆਂ ਤੇ ਉਹ ਚਾਹੁੰਦੇ ਸੀ ਕੋਈ ਸਟੱਡੀ ਹੋਣੀ ਚਾਹੀਦੀ ਹੈ। ਤੇ ਇੱਕ ਡਾਕਟਰ ਟੱਲ ਹੈਗੇ ਆ ਜੀ ਆਪਣੇ ਗੁੜਗਾਉਂ ਤੋਂ, ਇਸੇ ਤਰ੍ਹਾਂ ਡਾਕਟਰ ਕਲੇਰ ਹੈਗੇ ਆ ਜਿਹੜੇ ਕਿ ਅੱਜ ਕੱਲ੍ਹ ਦਿੱਲੀ ਫੋਰਟਿਸ ਦੇ ਵਿੱਚ ਹੈ। ਬਹੁਤ ਸਾਰੇ ਜਿਹੜੇ ਡਾਕਟਰ ਹੈਗੇ ਆ ਨੈਸ਼ਨਲ ਲੈਵਲ ਤੇ ਜਿਹੜੇ ਕਾਰਡੀਓਲੋਜਿਸਟ ਆ, ਉਹਨਾਂ ਨੇ ਬੜਾ ਕੀਨ ਇੰਟਰਸਟ ਔਰ ਡਿਫਰੈਂਟ ਫੀਲਡਸ ਤੋਂ ਲੋਕਾਂ ਦਾ ਜਿਹੜਾ ਹੈਗਾ ਉਹਨਾਂ ਦੇ ਵਿੱਚ ਉਹਨਾਂ ਨੂੰ ਸੀਗਾ ਕਿ ਸਾਡੇ ਮੈਨੂੰ ਚੰਡੀਗੜ੍ਹ ਵਾਲੇ ਮੀਡੀਆ ਵਾਲੇ ਕਹਿੰਦੇ ਸੀ, ਤੁਸੀਂ ਇਹ ਵਾਲੀ ਮੀਟਿੰਗ ਚੰਡੀਗੜ੍ਹ 'ਚ ਕਰੋ। ਮੈਂ ਕਿਹਾ ਜੀ, ਸਾਡੇ ਜਿਹੜੇ ਕੰਮ ਕਰਨ ਵਾਲੇ ਬੰਦੇ ਸਾਰੇ ਲੁਧਿਆਣੇ 'ਚ ਆ, ਮੈਂ ਲੁਧਿਆਣੇ 'ਚ ਕਰੂੰਗਾ। ਤੇ ਉਹ ਕਹਿੰਦੇ ਵੀ ਇਹ ਤਾਂ ਫਿਰ ਠੀਕ ਨਹੀਂ, ਅਸੀਂ ਤਾਂ ਅਸੀਂ ਖੁਦ ਅਟੈਂਡ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਪੱਤਰਕਾਰ ਵੀ ਇਹਦੇ 'ਚ ਜਿਹੜਾ ਕੀਨ ਇੰਟਰਸਟ ਲੈਂਦੇ ਸੀ। ਇਹਦੇ ਵਿੱਚ ਇੱਕ ਤਾਂ ਹੈਗਾ ਕਿ ਜਿਹੜੀ ਅੱਜ ਕੱਲ੍ਹ ਮਾਡਰਨ ਲਾਈਫ ਹੈ, ਇਹ ਬਹੁਤ ਸਟ੍ਰੈਸਫੁਲ ਹੋ ਗਈ ਆ, ਤੋ ਅਸੀਂ ਸੋਚਿਆ ਵੀ ਇੱਕ ਸਟ੍ਰੈਸ ਫੈਕਟਰ ਹੋ ਸਕਦਾ, ਜਿਹੜੇ ਕੁਝ ਕਾਰਡੀਅਕ ਕਾਜ਼ਸ ਹੋ ਸਕਦੇ ਆ ਕਿ ਉਹਨਾਂ ਦੇ ਕੋਈ ਪ੍ਰੀ ਐਗਜ਼ਿਸਟਿੰਗ ਹਾਰਟ ਦੇ ਵਿੱਚ ਪ੍ਰੋਬਲਮ ਹੈਗੀ ਆ, ਕੋਈ ਵੀਕ ਏਰੀਆ ਹੈਗਾ ਜਿਹੜਾ ਉਸ ਵੇਲੇ ਮੈਨੀਫੈਸਟ ਕਰ ਗਿਆ। ਇਸ ਤੋਂ ਸਿਵਾਏ ਅਸੀਂ ਸੋਚਿਆ ਵੀ ਕੀ ਕੁਝ ਐਨਵਾਇਰਮੈਂਟ 'ਚ ਹੈ, ਕੋਈ ਤੁਹਾਡੀ ਡਾਈਟ ਵਿੱਚ ਹੈ। ਉਹਦੇ ਵਾਸਤੇ ਮੈਡਮ ਨੇ, ਤੁਸੀਂ ਅੱਜ ਦੇਖੋਗੇ, ਬਹੁਤ ਅੱਛਾ ਜਿਹੜਾ ਉਹਨਾਂ ਨੇ ਇੱਕ ਡਾਈਟ ਜਿਹੜੀ ਹੈਗੀ ਆ ਔਰ ਉਹਨਾਂ ਨੇ ਡਾਕਟਰ ਸਾਹਿਬ ਨੇ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਇੱਕ ਜਿਹੜੀ ਐਡਵਾਈਜ਼ਰੀ ਤਿਆਰ ਕੀਤੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਅ, ਸਾਡੇ ਕੋਲ ਵਾਈਸ ਚਾਂਸਲਰ ਸਾਹਿਬ ਬੈਠੇ ਆ, ਉਹਨਾਂ ਕੋਲੇ ਚਾਹੇ ਨਿਊਟ੍ਰੀਸ਼ਨ ਦੀ ਗੱਲ ਹੋਵੇ, ਚਾਹੇ food ਟੈਸਟਿੰਗ ਦੀ ਹੋਵੇ, ਕੁਝ ਫੈਸਿਲਿਟੀ ਸਾਡੇ ਕੋਲੇ food ਐਂਡ ਡਰੱਗ ਐਡਮਿਨਿਸਟ੍ਰੇਸ਼ਨ ਕੋਲ ਹੈਗੀ ਆ। ਅਸੀਂ ਇਹ ਵੀ ਦੇਖਣਾ ਚਾਹੁੰਦੇ ਸੀ ਵੀ ਇਹਦੇ 'ਚ ਜਿਵੇਂ ਤੁਹਾਡੇ ਫੰਗਲ ਅਲਫਾ ਟੌਕਸਿਨਸ, ਉਹਦੇ ਨਾਲ ਵੀ ਸਡਨ ਕਾਰਡੀਅਕ ਡੈਥ ਹੋ ਸਕਦੀ ਹੈ, ਜਾਂ ਕੋਈ ਸਾਡੇ ਖਾਣੇ ਵਿੱਚ ਹੈਵੀ ਮੈਟਲ ਹੋਣ, ਉਹਦੇ ਨਾਲ ਵੀ ਕੰਡਕਸ਼ਨ ਡਿਫੈਕਟਸ ਆਉਂਦੇ ਆ। ਕੋਈ ਸਟੀਰੋਇਡ ਜਿਹੜੇ ਜ- ਖਾਸ ਕਰਕੇ ਜਿਹੜੇ ਜਿਮ ਯੂਜ਼ ਕਰਦੇ ਆ, ਉਹ food ਸਪਲੀਮੈਂਟਸ, ਕਿ ਉਹਦੇ ਵਿੱਚ ਕੋਈ ਸਟੀਰੋਇਡਸ, ਫੰਗਲ ਅਲਫਾ ਟੌਕਸਿਨਸ, ਕੋਈ ਪੈਸਟੀਸਾਈਡਸ ਜਾਂ ਕੋਈ ਹੋਰ ਹੈਵੀ ਮੈਟਲਸ ਵੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਦੇ ਟੈਸਟਿੰਗ ਵੀ ਕਰਾਂਗੇ। ਸ਼ੁਰੂਆਤ ਹੈ ਇੱਕ ਉਹਨਾਂ ਦੀ, ਅ, ਜੋ food ਸਪਲੀਮੈਂਟਸ ਆ ਉਹਨਾਂ ਦੀ ਟੈਸਟਿੰਗ ਕਰਾਂਗੇ, ਜੋ ਖਾਣਾ ਖਾਂਦੇ ਆ ਲੋਕ ਟੈਸਟ ਕਰਾਂਗੇ। ਜਿਹੜੇ ਪੀਪੀਐਸਸੀ ਸਾਡੇ ਪੀ- ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਪੀਪੀਸੀਬੀ ਦੇ ਜਿਹੜੇ ਚੇਅਰਪਰਸਨ ਆ ਰੀਨਾ ਗੁਪਤਾ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਇਨਡੋਰ ਜਿਹੜੀ ਹੈਗੀ ਹੈ ਨਾ ਉਹ ਏਅਰ ਪੋਲੂਸ਼ਨ ਵੀ ਚੈੱਕ ਕਰੋ ਵੀ ਉਹਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਜਿਮ ਦੇ ਵਿੱਚ ਪੱਚੀ ਤੀਹ ਚਾਲੀ ਬੰਦੇ ਵਰਕਆਊਟ ਕਰ ਰਹੇ ਆ, ਮਸ਼ੀਨਾਂ ਵੀ ਚੱਲ ਰਹੀਆਂ, ਕਿ ਉਹਦੇ 'ਚ ਆਕਸੀਜਨ ਦਾ ਲੈਵਲ ਘਟਦਾ ਤੇ ਕਿੰਨਾ ਘਟਦਾ, ਉਹ ਵੀ ਟੈਸਟ ਕਰਾਂਗੇ।
ਨਿਊਟ੍ਰੀਸ਼ਨ ਸਿਕਿਉਰਿਟੀ ਹੈ ਕੰਟਰੀ ਦੀ, ਉਹਦੇ ਵੱਲ ਵੀ ਧਿਆਨ ਕਰ ਰਹੇ ਕਿ ਜਿਹੜੇ ਸਾਡੇ ਕੰਜ਼ਿਊਮਰਸ ਨੇ ਉਹਨਾਂ ਨੂੰ ਅੱਛੀ ਕੁਆਲਿਟੀ ਦਾ food ਮਿਲੇ। ਸੋ ਆਹ ਜਿਹੜੀ ਬਹੁਤ ਸਾਰੀਆਂ ਡਿਜ਼ੀਜ਼ ਨੇ, ਡੈਫੀਸ਼ੀਐਂਸੀਜ਼ ਹੁੰਦੀਆਂ ਨੇ, ਜਿਮ ਵਾਲੀ ਪ੍ਰੋਬਲਮ ਹੈਗੀ ਹੈ, ਉਹ ਸਾਰੀਆਂ ਅਸੀਂ ਵੀ ਸਾਨੂੰ ਪਤਾ ਹੈ। ਤੇ ਇਹ ਬਹੁਤ ਵਧੀਆ ਟੀਮ ਬਣੀ ਸੀ ਜਿਹਦੇ ਵਿੱਚ ਡਾਕਟਰ ਸੀ ਡੀਐਮਸੀ ਦੇ, ਪੀਏਯੂ ਦੇ ਨਿਊਟ੍ਰੀਸ਼ਨ ਦੇ ਸਾਇੰਟਿਸਟ ਸੀ, ਗੜਵਾਸੂ ਦੇ ਵੀ ਨਿਊਟ੍ਰੀਸ਼ਨ ਦੇ ਸਾਇੰਟਿਸਟ ਸੀ। ਤਿੰਨਾਂ ਨੇ ਬੈਠ ਕੇ ਅਸੀਂ ਇੱਕ ਸੀਰੀਜ਼ ਆਫ ਮੀਟਿੰਗ ਕੀਤੀਆਂ। ਮੇਰੇ ਹਫ਼ਤੇ ਦੋ ਦੋ ਤਿੰਨ ਤਿੰਨ ਮੀਟਿੰਗਾਂ ਕੀਤੀਆਂ ਨੇ। WhatsApp ਦਾ ਗਰੁੱਪ ਬਣਿਆ ਸੀ, ਹਰ ਰੋਜ਼ ਹੀ ਚਾਹੇ ਛੁੱਟੀ ਹੈ ਜੇ ਸੈਟਰਡੇ ਸੰਡੇ ਕੁਛ ਨਾ ਕੁਛ ਉਹਦੇ ਤੇ ਐਡ ਆਨ ਡਿਲੀਟ ਕਰਦੇ ਰਹਿੰਦੇ ਸੀ। ਤੇ ਹੁਣ ਜਿਹੜਾ ਇਹ ਐਡਵਾਈਜ਼ਰੀ ਅਸੀਂ ਬਣਾਈ ਹੈ, ਇਹਦੇ ਤਿੰਨ ਰੰਗ ਦੇ ਚਾਰਟ ਨੇ। ਇਹ ਜਿਹੜਾ ਕਨਸੈਪਟ ਇਹ ਲਿਆ ਹੈਗਾ ਕਿ ਜੋ ਟ੍ਰੈਫਿਕ ਦੀਆਂ ਲਾਈਟਸ ਹੁੰਦੇ ਨੇ, ਜਿਹੜੀ ਕਿ ਗ੍ਰੀਨ ਲਾਈਟ ਹੁੰਦੀ ਹੈ, ਫਿਰ ਯੈਲੋ ਲਾਈਟ ਹੁੰਦੀ ਹੈ, ਫਿਰ ਰੈੱਡ ਹੁੰਦੀ ਹੈ। ਉਹਦਾ ਮਤਲਬ ਹੈ ਗ੍ਰੀਨ ਦੇ ਵਿੱਚ you can go, ਜਦੋਂ ਯੈਲੋ ਆ ਗਈ ਕੌਸ਼ਨ ਕਿ ਅੱਗੇ ਡੇਂਜਰ ਹੈ, ਤੇ ਫਿਰ ਰੈੱਡ ਆਉਂਦੀ ਕਿ ਡੇਂਜਰ ਹੈ, ਰੁਕ ਜਾਓ। ਇਦਾਂ ਹੀ ਅਸੀਂ ਤਿੰਨ ਚਾਰਟ ਬਣਾਏ ਨੇ। ਯ- ਪਹਿਲਾ ਗ੍ਰੀਨ ਹੈ, ਗ੍ਰੀਨ ਦੇ ਵਿੱਚ ਹੈ you can take these natural foods to avoid other like synthetic proteins. Second is yellow, you can eat but with a caution. ਕਈ ਲੋਕੀ ਚਾਰ ਅੰਡੇ, ਛੇ ਅੰਡੇ ਵੀ ਖਾ ਲੈਂਦੇ ਸੀ ਪਲੇਅਰ। ਅਸੀਂ ਉੱਥੇ ਕੌਸ਼ਨ ਰੇਜ ਕਰਦੇ ਕਿ not more than four, not more than two. ਉਹ ਆਪਣੇ ਸਾਰਿਆਂ ਵਾਸਤੇ ਹੀ ਹੈ, ਇਹ ਨਹੀਂ ਕਿ ਅਸੀਂ ਪਲੇਅਰ ਦੀ ਗੱਲ ਕਰਦੇ ਹਾਂ, ਸਭ ਵਾਸਤੇ ਐਡਵਾਈਜ਼ਰੀ ਬਹੁਤ ਵਧੀਆ ਹੈਗੀ ਆਮ ਪਬਲਿਕ ਦੇ ਵਾਸਤੇ ਵੀ। ਤੇ ਸਾਡੇ ਤਾਂ ਫਾਰਮਰ ਬੈਠੇ ਨੇ, ਸਾਡੇ ਕੋਲ ਗਿਆਰਾਂ ਲੱਖ ਫਾਰਮਰ ਜਿਹੜਾ ਹੈ WhatsApp ਤੇ ਜੁੜਿਆ, ਇਹ ਅਸੀਂ ਉਹਨਾਂ ਨੂੰ ਹੀ ਭੇਜਣੀ ਹੈ। ਉਹ ਦੇਖ ਰਹੇ ਨੇ ਸਾਡੇ ਵੱਲ ਕਿ ਉਹ ਸੁਣਦੇ ਪਏ ਨੇ ਸਾਡੇ, ਤੇ ਉਹ ਸਾਰੀ ਐਡਵਾਈਜ਼ਰੀ ਉਹਨਾਂ ਨੂੰ ਦੇਣੀ ਹੈ। ਅਗਲੀ ਜਿਹੜੀ ਹੈਗੀ ਰੈੱਡ ਰੈੱਡ ਚਾਰਟ ਹੈ, ਤੇ ਉਹਦੇ ਚ ਹੈ ਵੀ ਅਵੋਇਡ it, don't eat. ਉਹ ਇੱਕ ਕੌਸ਼ਨ ਹੈ ਸੀਰੀਅਸ।